ਮਿਰਚਾਂ ਵਰਗੇ ਬੋਲ। ਮਿਰਚਾਂ ਦੇ ਸੁਭਾਅ ਤੋਂ ਆਪਾਂ ਸਾਰੇ ਹੀ ਜਾਣੂ ਹਾਂ ਕਿ ਇਹਨਾਂ ਦਾ ਸੁਭਾਅ ਜਿਹੜਾ ਏ ਉਹ ਕੌੜਾ ਏ, ਭਾਵ ਇਹਨਾਂ ਦਾ ਸਵਾਦ ਜਿਹੜਾ ਏ ਉਹ ਕੌੜਾ ਏ। ਜੇ ਸਵਾਦ ਅਨੁਸਾਰ ਆਪਾਂ ਥੋੜ੍ਹੀ ਘੱਟ ਖਾਈਏ ਤੇ ਵਧੀਆ ਲੱਗਦਾ ਏ, ਤੇ ਜੇ ਕਿਤੇ ਲੋੜ ਤੋਂ ਵੱਧ ਹੋ ਜਾਵੇ ਤਾਂ ਸਵਾਦ ਸਬਜ਼ੀ ਦਾ, ਕਿਸੇ ਚੀਜ਼ ਦਾ, ਮੂੰਹ ਦਾ ਟੇਸਟ ਖਰਾਬ ਕਰ ਦਿੰਦੀ ਹੈਗੀ ਆ। ਸੋ ਆਪਾਂ ਗੱਲ ਕਰਦੇ ਹੈਗੇ ਆ ਮਿਰਚਾਂ ਵਰਗੇ ਬੋਲ। ਜੀਭ ਦਾ ਰਸ ਬਹੁਤ ਹੀ ਮਿੱਠਾ ਹੁੰਦਾ ਏ ਪਿਆਰਿਓ। ਹੋਰ ਤੇ ਹੋਰ ਇਹ ਆਪਣੇ ਆਪ ਦੇ ਮਨ ਨੂੰ ਬਹੁਤ ਹੀ ਖੁਸ਼ੀ, ਸ਼ਾਂਤੀ ਤੇ ਰੂਹ ਨੂੰ ਸਕੂਨ ਦਿੰਦਾ ਏ। ਵਿਰੋਧੀ ਨੂੰ ਜੇ ਮਿੱਠੇ ਬੋਲ ਬੋਲਾਂਗੇ ਤਾਂ ਉਸ ਦੇ ਅੰਦਰ ਭਾਵੇਂ ਕਿੰਨੀ ਵੀ ਬਦਲੇ ਦੀ ਅੱਗ ਕਿਉਂ ਨਾ ਹੋਵੇ, ਪਰ ਉਹ ਸਾਡੇ ਸਾਹਮਣੇ ਠੰਡਾ ਹੋ ਕੇ ਵਿਚਰੇਗਾ। ਬਾਕੀ ਭਾਈ ਤੁਸੀਂ ਸਭ ਸਿਆਣੇ ਹੋ ਤੇ ਜਾਣਦੇ ਹੋ ਕਿ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਮਿੱਠ ਬੋਲੜੇ ਹਰ ਸੱਜਣ ਮੀਤ ਪਿਆਰੇ ਜੀਓ। ਸੋ ਜੇ ਕਿਤੇ ਸਾਨੂੰ ਇਹ ਸਮਝ ਆ ਜਾਵੇ ਕਿ ਸਾਡੇ ਦਸ ਗੁਰੂ ਸਾਹਿਬਾਨ ਕਦੇ ਵੀ ਗੁਰਬਾਣੀ ਵਿੱਚ ਜਾਂ ਆਪਣੀ ਬਾਣੀ ਵਿੱਚ ਕਿਸੇ ਤਰ੍ਹਾਂ ਦਾ ਕੋਈ ਕੌੜਾ ਬੋਲ ਕਿਸੇ ਨੂੰ ਬੋਲੇ ਹੀ ਨਹੀਂ ਤੇ ਨਾ ਹੀ ਉਹਨਾਂ ਨੇ ਕਿਸੇ ਨੂੰ ਬੋਲਣ ਨੂੰ ਕਿਹਾ, ਫਿਰ ਕਿਉਂ ਨਾ ਅਸੀਂ ਮਿਠਾਸ ਭਰੇ ਬੋਲ ਬੋਲ ਕੇ ਵਿਰੋਧੀਆਂ ਨੂੰ ਵੀ ਆਪਣਾ ਬਣਾ ਲਈਏ। ਕਹਿੰਦੇ ਨੇ ਕਿ ਮਿੱਠੇ ਲੋਕ ਭਾਵੇਂ ਮਿਰਚਾਂ ਵੀ ਵੇਚਣ ਤਾਂ ਉਹ ਵੀ ਮਿੱਠੀਆਂ ਲੱਗਦੀਆਂ ਨੇ। ਤੇ ਲੋਕ ਇਹ ਵੀ ਕਹਿੰਦੇ ਨੇ ਕਿ ਮਿੱਠੇ ਮਿਸ਼ਰੀ ਤੋਂ ਬੋਲ ਤੇਰੇ ਪਿਆਰਿਆ ਦਿਲ ਵਿੱਚ ਘਰ ਕਰ ਗਏ। ਪਰ ਇਸ ਦੇ ਉਲਟ ਜੇ ਕੌੜੇ ਲੋਕ ਸ਼ਹਿਦ ਵੀ ਵੇਚਣ ਤਾਂ ਉਹ ਜ਼ਹਿਰ ਨਾਲੋਂ ਵੀ ਕੌੜਾ ਲੱਗਦਾ ਏ, ਤੇ ਉਸ ਨੂੰ ਖਾ ਕੇ ਲੋਕ ਇਹੀ ਮਹਿਸੂਸ ਕਰਦੇ ਨੇ ਕਿ ਕਿਤੇ ਪੇਟ ਦੇ ਅੰਦਰ ਜਾ ਕੇ ਇਹ ਕੋਈ ਖਰਾਬੀ ਨਾ ਕਰ ਦੇਵੇ ਜਾਂ ਪੇਟ ਵਿੱਚ ਕੋਈ ਖਰਾਬੀ ਨਾ ਹੋ ਜਾਵੇ। ਸੋ ਪਿਆਰਿਓ, ਹਮੇਸ਼ਾ ਮਿੱਠੇ ਬੋਲ ਬੋਲੋ, ਆਪਣੀ ਰੂਹ ਨੂੰ ਸਕੂਨ ਜ਼ਰੂਰ ਮਿਲਦਾ ਏ।
ਮਿੱਠ ਬੋਲੜੇ ਲੋਕ ਹਰ ਕਿਸੇ ਨੂੰ ਪਿਆਰੇ ਲੱਗਦੇ ਨੇ, ਕਿਉਂਕਿ ਉਹਨਾਂ ਦੀ ਰੂਹ ਵਿੱਚ ਇੱਕ ਇਹੋ ਜਿਹਾ ਸਕੂਨ ਮਹਿਸੂਸ ਹੁੰਦਾ ਏ ਕਿ ਹਰ ਕੋਈ ਉਸ ਦੇ ਨਾਲ ਗੱਲ ਕਰਨਾ ਚਾਹੁੰਦਾ ਏ ਕਿ ਮੈਂ ਉਸ ਦੇ ਨਾਲ ਗੱਲ ਕਰਾਂ, ਉਹਦੇ ਬੋਲ ਬੜੇ ਪਿਆਰੇ ਨੇ, ਉਹ ਬਹੁਤ ਹੀ ਚੰਗਾ ਲੱਗਦਾ ਏ, ਬੋਲਦਾ ਏ ਤਾਂ ਇੱਦਾਂ ਜਿਵੇਂ ਰੂਹ ਵਿੱਚ ਉਹਦੇ ਬੋਲ ਹੀ ਜਿਹੜੇ ਉਹ ਧੱਸਦੇ ਜਾਂਦੇ ਨੇ। ਸੋ ਪਿਆਰਿਓ, ਆਪਣੇ ਰਿਸ਼ਤੇ ਦੇ ਵਿੱਚ ਚਾਹੇ ਕੋਈ ਵੀ ਰਿਸ਼ਤਾ ਏ, ਭੈਣ ਭਰਾ ਦਾ ਏ, ਮਾਂ ਪਿਓ ਦਾ ਏ, ਬੱਚਿਆਂ ਦਾ ਏ, ਪਰਿਵਾਰ ਵਿੱਚ ਕਿਸੇ ਵੀ ਜੀਅ ਦਾ ਏ, ਤਾਂ ਉਸ ਦੇ ਨਾਲ ਬੜੇ ਪਿਆਰ ਦੇ ਨਾਲ ਰਹੋ। ਪ੍ਰੇਮ ਭਾਵਨਾ ਜਿਹੜੀ ਹੈਗੀ ਆ, ਇਹ ਤਾਂ ਸਾਰੇ ਹੀ ਕਹਿੰਦੇ ਨੇ, ਪਰ ਉਹਦੇ ਵਿੱਚ ਪ੍ਰੇਮ ਦੇ ਵਿੱਚ ਮਿਠਾਸ ਤਦ ਆਉਂਦੀ ਹੈ ਕਿ ਜਦੋਂ ਅਸੀਂ ਕਿਸੇ ਆਪਣੇ ਪਿਆਰੇ ਦੇ ਜੋ ਰਿਸ਼ਤੇ ਦੇ ਵਿੱਚ ਕੋਈ ਵੀ ਰਿਸ਼ਤਾ ਹੈ, ਉਸ ਨੂੰ ਆਪਾਂ ਮਿੱਠਾ ਬੋਲ ਕੇ ਉਹਦੀ ਹਰ ਮੁਸ਼ਕਿਲ ਨੂੰ ਹੱਲ ਕਰਦੇ ਹਾਂ। ਤਾਂ ਹੀ ਗੁਰੂ ਜੀ ਕਹਿੰਦੇ ਨੇ, ਚੰਗਿਆਂ ਵਿੱਚ ਬੈਠੋ, ਚੰਗਿਆਂ ਵਿੱਚ ਬੈਠਣ ਦੇ ਨਾਲ ਚੰਗੇ ਗੁਣਾਂ ਦੀ ਪ੍ਰਾਪਤੀ ਹੁੰਦੀ ਹੈ। ਵਾਹਿਗੁਰੂ।